ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਵਿੱਚ ਪੁਲਿਸ ਵੱਲੋਂ ਅਪਰਾਧ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਇੱਕ ਵੱਡੀ ਕਾਰਵਾਈ ਹੋਈ, ਜਿਸ ਦੌਰਾਨ ਗੈਂਗਸਟਰ ਨਾਲ ਮੁੱਠਭੇੜ ਵੀ ਵਾਪਰੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਅਦਿੱਤਿਆ ਵਾਰੀਅਰ ਨੇ ਦੱਸਿਆ ਕਿ ਪੁਲਿਸ ਸਟੇਸ਼ਨ ਕੰਬੋ ਵਿੱਚ ਮਾਮਲਾ ਦਰਜ ਸੀ। ਇਸ ਕੇਸ ਵਿੱਚ ਪਹਿਲਾਂ ਹੀ ਨਵਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਦੋ ਹੋਰ ਵਿਅਕਤੀਆਂ ਦੇ ਨਾਮ ਸਾਹਮਣੇ ਆਏ, ਮਨੀ ਪ੍ਰਿੰਸ ਤਰਨਤਾਰਨ ਅਤੇ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਜੰਡਿਆਲਾ। ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਸ਼ੀਆਂ ਕੋਲੋਂ ਲਗਭਗ 90,000 ਰੁਪਏ ਨਕਦ, ਪਿਸਟਲ ਅਤੇ ਇੱਕ ਕਰੋਲਾ ਕਾਰ ਬਰਾਮਦ ਕੀਤੀ। ਐਸਪੀਡੀ ਅਦਿੱਤਿਆ ਵਾਰੀਅਰ ਮੁਤਾਬਕ ਮਨੀ ਪ੍ਰਿੰਸ ਪਹਿਲਾਂ ਵੀ ਕਈ ਅਪਰਾਧਿਕ ਘਟਨਾਵਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ ਅਤੇ ਜੰਡਿਆਲਾ ਖੇਤਰ ਵਿੱਚ ਇੱਕ ਮਸ਼ਹੂਰ ਗੈਂਗਸਟਰ ਤੇ ਸਮਗਲਰ ਵਜੋਂ ਜਾਣਿਆ ਜਾਂਦਾ ਹੈ। ਪੁਲਿਸ ਦੇ ਅਨੁਸਾਰ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਵੱਲੋਂ ਮਨੀ ਪ੍ਰਿੰਸ ਨੂੰ ਅਪਰਾਧਿਕ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਸੀ। ਕਾਰਵਾਈ ਦੌਰਾਨ ਜਦੋਂ ਪੁਲਿਸ ਨੇ ਆਰੋਪੀ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਰੋਪੀ ਵੱਲੋਂ ਤਿੰਨ ਗੋਲੀਆਂ ਚਲਾਈਆਂ ਗਈਆਂ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਮਨੀ ਪ੍ਰਿੰਸ ਜ਼ਖਮੀ ਹੋ ਗਿਆ, ਜਿਸ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਜਾਰੀ ਹੈ ਅਤੇ ਹੋਰ ਖੁਲਾਸਿਆਂ ਦੀ ਸੰਭਾਵਨਾ ਹੈ।
ਇਹ ਜੀ FIR number 8 register ਹੋਇਆ ਸੀ 11/1/26 ਨੂੰ। FIR number register ਹੋਇਆ ਇਹ ਐਟ ਪੁਲਿਸ ਸਟੇਸ਼ਨ ਕੰਬੋ ਕੱਲ੍ਹ, ਤੇ ਇੱਕ ਮੁਲਜ਼ਮ ਅਰੈਸਟ ਹੋਇਆ ਸੀ ਲਵਜੀਤ ਸਿੰਘ, ਜੋ ਰਹਿਣ ਵਾਲਾ ਤਰਨਤਾਰਨ ਦੇ। ਇਹ ਲਵਜੀਤ ਦੀ ਪ੍ਰੋਪਰ ਪੁੱਛਗਿੱਛ ਹੋਈ ਤੇ ਇਸ ਤੇ ਅੱਗੇ ਦੋ ਬੰਦੇ ਫਿਗਰ ਹੋਏ ਇਸ ਕੇਸ 'ਚ, ਇੱਕ ਮਣੀ ਪ੍ਰਿੰਸ ਜੋ ਰਹਿਣ ਵਾਲਾ ਹੈ ਤਰਨਤਾਰਨ ਦੀ ਔਰ ਇੱਕ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਜੋ ਰਹਿਣ ਵਾਲਾ ਹੈ ਜੰਡਿਆਲੇ ਦੀ। ਇਹ ਜਿਹੜਾ ਲਵਜੀਤ ਤੋਂ 7 ਗ੍ਰਾਮ ਹੈਰੋਇਨ ਰਿਕਵਰ ਹੋਇਆ ਸੀ, 90,000 ਡਰੱਗ ਮਨੀ ਰਿਕਵਰ ਹੋਇਆ ਸੀ ਤੇ ਇੱਕ ਕਰੋਲਾ ਕਾਰ। ਲਵਜੀਤ ਦੇ ਪੁੱਛਗਿੱਛ ਇਹ ਵੀ ਪਤਾ ਚਲਾ ਕਿ ਇਹ ਜੋ ਮਨੀ ਪ੍ਰਿੰਸ ਹੈ, ਇਹ ਕਾਫੀ ਪਹਿਲੇ ਵੀ ਵਾਰਦਾਤ ਕਰ ਚੁੱਕਾ ਹੈ। ਇਹ ਜਿਹੜਾ ਜੰਡਿਆਲਾ ਏਰੀਆ 'ਚ ਕਾਫੀ ਮਸ਼ਹੂਰ ਗੈਂਗਸਟਰ ਹੈ ਐਂਡ ਡਰੱਗ ਸਮਗਲਰ ਹੈ ਉੱਥੇ। ਜੋ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਹੈ, ਜੋ ਕ੍ਰਿਸ਼ਨ ਜੰਡਿਆਲਾ ਹੈ, ਇਹਨਾਂ ਨੇ ਮਨੀ ਪ੍ਰਿੰਸ ਨੂੰ ਯੂਜ਼ ਕਰਦੇ ਹੈ as a local level contact for his illegal activities. ਇਹ ਜਿਹੜਾ ਮਨੀ ਪ੍ਰਿੰਸ ਹੈ, ਇਹਨਾਂ ਨੇ ਦੋ FIRs ਪਹਿਲੇ ਵੀ ਹੈ, ਜੋ ਲੋਕਲ ਏਰੀਆ 'ਚ ਇਹਨਾਂ ਨੇ ਕਾਰ ਸਨੈਚਿੰਗ ਵੀ ਕੀਤੇ ਹੈ, ਵੈਪਨ ਸਨੈਚਿੰਗ ਵੀ ਕੀਤੇ ਹੈ, ਨਾਲ ਇੱਕ ਔਰ ਕਾਰ ਸਨੈਚਿੰਗ ਕੀਤੀ ਤਰਨਤਾਰਨ ਤੋਂ। ਜਿਹੜਾ ਕਾਰ ਸਨੈਚਿੰਗ ਹੋਇਆ, ਇਹ PS Sultanwind area ਤੋਂ ਹੋਇਆ ਸੀ ਸਿਟੀ ਅੰਮ੍ਰਿਤਸਰ 'ਚ, ਤੇ ਜਿਹੜਾ ਕਾਰ ਤੇ ਪਿਸਟਲ ਇਸਨੇ ਖੋਹ ਕੀਤਾ ਹੈ, ਇਹ ਹੋਇਆ ਸੀ PS Tarn Taran ਦੇ ਏਰੀਆ 'ਚ। ਆਪਣੇ ਸਪੈਸ਼ਲ ਸੈੱਲ, ਜੋ ਅੰਮ੍ਰਿਤਸਰ ਰੂਰਲ ਸਪੈਸ਼ਲ ਸੈੱਲ ਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇਹ ਮਨੀ ਪ੍ਰਿੰਸ ਜੋ ਹੈ, ਇੱਥੇ ਇੱਕ ਔਰ ਵਾਰਦਾਤ ਕਰਨ ਵਾਸਤੇ ਲੋਪੋਕੇ ਏਰੀਆ 'ਚ ਆਇਆ ਹੈ, ਤੇ ਆਪਣਾ ਸਪੈਸ਼ਲ ਸੈੱਲ ਨੇ under the guidance of DSP D ਇੱਕ ਨਾਕਾ ਲਾਇਆ। ਨਾਕਾ ਲਾਉਣ ਤੋਂ ਬਾਅਦ ਪਤਾ ਚੱਲਾ ਕਿ ਜੋ ਬੰਦਾ ਇੱਥੇ ਆ ਰਿਹਾ ਹੈ, ਉਹ ਸਾਡੇ ਉੱਤੇ ਹਮਲਾ ਵੀ ਕਰ ਸਕਦਾ ਹੈ। ਤੇ ਇਹ ਜਿਹੜਾ ਤੁਸੀਂ ਪਿੱਛੇ ਗੱਡੀ ਦੇਖੀ, ਉਹ ਗੱਡੀ ਉਹ ਫਾਸਟਲੀ ਚਲਾ ਕੇ ਉਹ ਸਾਈਡ ਤੇ ਲਗਾ ਲਿਆ। ਉਸ ਤੋਂ ਬਾਅਦ ਫਾਇਰਿੰਗ ਕਰਨਾ ਸ਼ੁਰੂ ਕੀਤਾ। ਤਿੰਨ ਫਾਇਰਿੰਗ ਬੰਦੇ ਨੇ ਕੀਤੇ, ਮਨੀ ਪ੍ਰਿੰਸ ਨੇ ਕੀਤੇ ਪੁਲਿਸ ਦੇ ਉੱਤੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੇ, ਇਹ ਜ਼ਖਮੀ ਹੋਇਆ ਹੈ। ਇਸ ਤੋਂ ਜਿਹੜਾ ਗਾੜੀ, ਜੋ ਸਵਿਫਟ ਗਾੜੀ ਰਿਕਵਰ ਹੋਇਆ, ਉਹ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਜਿਹੜਾ ਪਹਿਲਾਂ ਖੋਹ ਕੀਤਾ ਸੀ ਸਰਪੰਚ ਤੋਂ ਤਰਨਤਾਰਨ ਤੋਂ, ਉਹੀ ਗੱਡੀ ਹੈ। ਤੇ ਇੱਕ ਉਹ ਜਿਹੜਾ ਪਿਸਟਲ ਵੀ ਰਿਕਵਰ ਹੋਇਆ 32 ਬੋਰ ਦਾ, ਉਹ ਵੀ ਲੱਗਦਾ ਹੈ ਕਿ ਵਹੀ ਖੋਹ ਵਾਲਾ ਪਿਸਟਲ ਹੀ ਹੈ। ਆਪਾਂ ਤਸਦੀਕ ਕਰ ਰਹੇ ਹਾਂ।
ਸਰ, ਇਹ ਪੁਲਿਸ ਨੂੰ ਕਿਸ ਤਰੀਕੇ ਪਤਾ ਸੀ ਕਿ ਜਾਂ ਪੁਲਿਸ ਕਿੱਥੋਂ ਪਿੱਛਾ ਕਰ ਰਹੀ ਸੀ ਇਸ ਬੰਦੇ ਦਾ?
ਇਹ ਜਿਹੜਾ ਪਰਸੋਂ, ਮਤਲਬ ਕੱਲ ਆਪਾਂ FIR register ਕੀਤੇ ਹੈ ਜੋ ਕੰਬੋ ਥਾਣੇ 'ਚ, ਜੋ ਲਵਜੀਤ ਨੂੰ ਆਪਾਂ ਅਰੈਸਟ ਕੀਤੇ ਹੈ। ਲਵਜੀਤ ਦੀ ਪੁੱਛਗਿੱਛ ਆਇਆ ਕਿ ਇਹ ਬੰਦਾ ਲੋਕਲ ਕੰਟੈਕਟ ਹੈ ਜੋ ਬਾਹਰ ਬੈਠਾ ਕਿਸ਼ਨ ਜੰਡਿਆਲਾ ਦਾ, ਤੇ ਇਹ ਕਾਫੀ ਵਾਰਦਾਤਾਂ ਕਰਦਾ ਹੈ। ਤੇ ਆਪਾਂ ਲੋਕਲ ਇਨਫੋਰਮੇਸ਼ਨ ਵੀ ਸਾਡੇ ਕੋਲ ਸੀ, ਜੋ ਬੰਦੇ ਨੇ ਫਰਦਿਨ ਦਿੱਤਾ ਉਹ ਵੀ ਸੀ, ਨਾਲ ਟੈਕਨੀਕਲ ਇਨਪੁਟ ਵੀ ਸੀ। ਇਹ ਜਿਹੜਾ ਬੰਦਾ ਹੈ, ਇਹਦਾ ਜੋ ਫੋਨ ਸਰਵੇਲੈਂਸ ਵੀ ਸੀ ਤੇ ਆਪਾਂ ਲੋਕੇਸ਼ਨ ਵੀ।
ਸਰ, ਇਹ ਜਿਹੜਾ ਮਾਮਲਾ ਕੰਬੋਹ ਥਾਣੇ ਦਰਜ ਹੋਇਆ?
ਪਹਿਲਾ ਜੋ FIR ਹੈ, ਜੋ ਕੱਲ FIR register ਹੋਇਆ, ਉਹ ਕੰਬੋ ਥਾਣੇ 'ਚ ਹੋਇਆ। ਹੁਣ ਜਿਹੜਾ ਹੋਏਗਾ ਉਹ ਆਪਣਾ ਲੋਪੋਕੇ 'ਚ ਹੋਏਗਾ।
ਸਰ, ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੁਣ ਤੱਕ ਇਹ 'ਚ?
ਹੁਣ ਜੀ ਪਹਿਲੇ ਕੱਲ ਇੱਕ ਗ੍ਰਿਫਤਾਰੀ ਹੋਇਆ ਸੀ, ਹੁਣ ਇੱਕ ਮਨੀ ਪ੍ਰਿੰਸ ਦਾ ਹੋਇਆ, ਅੱਗੇ ਵੀ ਚੱਲੇਗਾ। ਅੱਗੇ ਵੀ ਆਪਾਂ ਹੋਰ ਜੋ ਸਮਗਲਰਸ ਫਿਗਰ ਹੋਏ ਹੈ ਤੇ ਇਹਨਾਂ ਦਾ ਐਕਟਿਵ ਕ੍ਰਿਮੀਨਲਸ ਫਿਗਰ ਹੋਏ ਹੈ, ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਜਿਹੜਾ ਹਥਿਆਰ ਬਰਾਮਦ ਹੋਇਆ, ਸਿਰਫ ਇੱਕੋ ਹੀ ਹੋਇਆ ਜਿਹੜਾ ਖੋਹ ਕੀਤਾ ਜਾਂ ਇਸ ਤੋਂ ਇਲਾਵਾ ਵੀ ਕੁਝ ਬਰਾਮਦ?
ਫਿਲਹਾਲ ਇੱਕ ਹੀ ਰਿਕਵਰੀ ਹੋਇਆ। ਆਪਾਂ ਇਹ ਵੈਰੀਫਾਈ ਵੀ ਕਰ ਰਹੇ ਹਾਂ ਕਿ ਇਹ ਖੋਹ ਵਾਲਾ ਪਿਸਟਲ ਹੈ ਕਿ ਨਹੀਂ। ਪਹਿਲੇ ਤਸਦੀਕ ਕਰਕੇ, ਜੋ 32 ਬੋਰ ਦਾ ਹੈ, ਉਹ ਵੀ 32 ਬੋਰ ਦਾ ਹੈ, ਪਹਿਲੇ ਤਸਦੀਕ ਕਰਦੇ ਹਾਂ ਔਰ ਜਿੰਨੇ ਵੀ ਇਹ ਹੋਰ ਪਿਸਟਲ ਇਹਦੇ ਕੋਲ ਹੈ, ਉਹ ਵੀ ਵੈਰੀਫਾਈ।
ਸਰ, ਜਿਹੜਾ ਹਥਿਆਰ ਸੀ ਇਹਦੇ ਕੋਲ, ਇਹ ਕਿਸੇ ਜਗ੍ਹਾ ਤੇ ਕੋਈ ਵਾਰਦਾਤ ਲਈ ਜਾ ਰਿਹਾ ਸੀ ਜਾਂ ਕਿਸ ਤਰ੍ਹਾਂ ਜਾ ਰਿਹਾ ਸੀ?
ਜੀ, ਇਨਫੋਰਮੇਸ਼ਨ ਯਹੀ ਸੀਗਾ ਕਿ ਲੋਪੋਕੇ 'ਚ ਕੁਝ ਕਰਨੇ ਵਾਲਾ ਸੀ। ਲਵਜੀਤ ਨੇ ਫਰਦਿਨ ਸ਼ਾਹ ਦਿੱਤਾ ਸੀਗਾ ਕਿ ਇੱਥੇ ਉਹ ਲੋਪੋਕੇ 'ਚ ਇਹ ਅੱਗੇ ਟਾਰਗੇਟ ਸੀ ਇਹਨਾਂ ਦਾ, ਇਸ ਕਰਕੇ ਆਪਾਂ ਨੂੰ ਇੱਥੇ ਨਾਕਾ ਲਾਉਣ ਦਾ ਇਨਫੋਰਮੇਸ਼ਨ ਮਿਲਿਆ ਸੀ।
ਠੀਕ ਹੈ।
Star News Punjabi TV ਲਈ ਅੰਮ੍ਰਿਤਸਰ ਤੋਂ ਮਲਕੀਤ ਸਿੰਘ ਚੀਦਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.